ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਨੂਆ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਘਰ ਦੇ ਪਸ਼ੂ ਆ ਜਿਹੜੇ ਵੀਰ ਜੀ ਹੁਣਾਂ ਦੇ ਵਿੱਚੋਂ ਇੱਕ ਤੋਂ ਲਿਆ ਕੇ ਕਿਤੇ ਕਿਤੇ ਵੇਚ ਵੀ ਲੈਂਦੇ ਆ। ਜ਼ਿਆਦਾ ਮੇਨ ਜਿਹੜਾ ਦੁੱਧ ਦਾ ਕੰਮ ਆ ਤੇ ਚੰਗੀਆਂ ਝੋਟੀਆਂ ਜਿਹੜੀਆਂ ਵੀਰ ਜੀ ਹੁਣਾਂ ਨੇ ਦੁੱਧ ਵਾਲੀਆਂ ਜਿਹੜੀਆਂ ਰੱਖੀਆਂ ਵਾ, ਚੰਗੇ ਰਿਕਾਰਡ ਵਾਲੇ ਪਸ਼ੂ ਆ। ਕੁਛ ਇੱਧਰ ਆ ਬੱਚੇ ਵੀ ਘਰ ਦੇ ਤਿਆਰ ਕਰਦੇ ਆ ਤੇ ਆਹ ਦੇਖ ਸਕਦੇ ਆ, ਸਾਰੇ ਆ ਘਰ ਦੇ ਹੀ ਰੱਖੇ ਆ, ਪਰ ਚੰਗੀਆਂ ਜਿਹੜੀਆਂ ਹਾਥੀ ਵਰਗੀਆਂ ਮੱਝਾਂ ਵਾ ਜਿਹੜੀਆਂ ਸਾਰੀਆਂ ਸਾਂਭੀਆਂ ਵੀ ਚੰਗੀਆਂ ਵਾ ਤੇ ਹੈ ਵੀ ਸਾਰੀਆਂ ਚੰਗੇ ਦੁੱਧ ਵਾਲੀਆਂ ਵਾ। ਤੇ ਅੱਜ ਇਹਨਾਂ ਚੋਂ ਇੱਕ ਮੱਝ ਤੁਹਾਨੂੰ ਵਿਖਾਉਣੀ ਆ, ਉਹ ਵੀ ਘਰ ਦੀ ਆ ਵੀਰ ਜੀ ਉਹਨਾਂ ਦੀ। ਆਹ ਵਾਲੀ ਮੱਝ ਤੁਹਾਨੂੰ ਵਿਖਾਉਣੀ ਆ, ਪੂਰੀ ਹਾਥੀ ਵਰਗੀ ਮੱਝ ਆ। ਤੇ ਆਹ ਤੁਹਾਨੂੰ ਤਿੰਨ ਗਾਵਾਂ ਵੀ ਤੁਹਾਨੂੰ ਦਿਖਾਉਣੀਆਂ। ਤੇ ਬਾਕੀ ਵੀਡੀਓ ਪੂਰੀ ਵੇਖਿਓ, ਰਿਕਾਰਡ ਸਾਰੇ ਜਿਹੜੇ ਇਹਨਾਂ ਦੇ ਵੀਰ ਜੀ ਉਹਨਾਂ ਕੋਲ ਹੈਗੇ ਆ। ਤੇ ਗੱਲਬਾਤ ਹੁਣ ਕਰਦੇ ਆ ਤੇ ਪੁੱਛਦੇ ਆ ਸਾਰੀ ਡਿਟੇਲ। ਤੇ ਇੱਕੋ ਹੀ ਸੂਈ ਆ, ਬਾਕੀ ਗੱਭਣਾ ਵਾ। ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਤੇ ਦੁੱਧ ਦਾ ਕੰਮ ਫਿਰ ਆਪਣਾ?
ਹਾਂਜੀ ਵੀਰ ਜੀ, ਦੁੱਧ ਦਾ ਕੰਮ ਜੀ ਆਪਣਾ।
ਠੀਕ ਹੈ। ਤੇ ਚੰਗੇ ਪਸ਼ੂ ਰੱਖੇ ਆ ਸਾਰੇ ਹਨਾ?
ਹਾਂਜੀ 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 ਵੀਰ ਜੀ, ਰਿਕਾਰਡ ਵਾਲੇ ਪਸ਼ੂ ਸਾਰੇ, ਅਠਾਰਾਂ ਉੱਨੀ ਵਾਲੇ ਪਸ਼ੂ।
ਅੱਛਾ ਠੀਕ, ਚਲੋ ਨਾਮ ਦੱਸ ਦੇ ਕਰੀ।
ਹਾਂਜੀ ਹਾਂਜੀ। ਮੇਰਾ ਨਾਮ ਗੁਰਬਾਜ ਸਿੰਘ ਜੀ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਪਨਵਾ, ਤਹਿਸੀਲ ਬਟਾਲਾ, ਫੋਨ ਨੰਬਰ ਛਿਹੱਤਰ ਅੱਠ ਉੱਨੀ ਚਾਲੀ ਚਾਰ ਤਰਵੰਜਾ।
ਹਾਂਜੀ, ਠੀਕ ਹੈ ਜੀ, ਠੀਕ ਹੈ। ਤੇ ਵਿੱਚੋਂ ਆ ਸਾਰਾ ਮਾਲ ਜਿਹੜਾ ਆਪਣਾ ਘਰ ਦਾ ਹੀ ਆ ਹਨਾ?
ਹਾਂਜੀ ਵੀਰ ਜੀ, ਹਾਂਜੀ।
ਤੇ ਕਿਹੜੀ ਇਹਨਾਂ ਜਵਾਬ ਐਡ ਵੇਚਣੀ ਜੇ?
ਆਹ ਵੈੜ ਜੀ ਵੀਰ ਜੀ, ਤੇ ਆਹ ਇਹਦੀ ਮਾਂ ਜੀ, ਪਹਿਲੇ ਸੂਏ ਦੀ ਵੱਛੀ ਆ ਤੇ ਇਹ ਬੜੇ ਚੰਗੇ ਰਿਕਾਰਡ ਵਾਲੀ ਆ, ਪੈਂਤੀ ਛੱਤੀ ਕਿਲੋ ਚੱਲਦੀ ਗਾਂ ਜੋ ਸੂੰਦੀ ਆ।
ਠੀਕ ਹੈ। ਅੱਛਾ ਅੱਛਾ, ਪੈਂਤੀ ਛੱਤੀ ਕਿਲੋ ਦੁੱਧ ਇਹ ਕੱਢ ਦਿੰਦੀ ਆ ਹੁਣ।
ਹਾਂਜੀ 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 ਹਾਂਜੀ। ਹੁਣ ਤੋਕੜ ਗੱਭਣ ਆ ਤੇ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਦੁੱਧ ਆ।
ਅੱਛਾ ਅੱਛਾ, ਕਿੰਨੇ ਚਿਰ ਦੀ ਗੱਭਣ ਆ ਇਹ?
ਹਾਂਜੀ ਹਾਂਜੀ। ਇਹ ਪੰਜਾਂ ਮਹੀਨੇ ਦੇ ਗੱਭਣ ਜੀ।
ਪੰਜਾਂ ਮਹੀਨਿਆਂ ਦੀ ਗੱਭਣ ਤੇ ਸੋਲਾਂ ਸਤਾਰਾਂ ਲੀਟਰ ਦੁੱਧ ਹੁਣ ਵੀ ਹੈਗਾ ਤੇ ਪੈਂਤੀ ਕੁ ਲੀਟਰ ਜਿਹੜਾ ਸੱਜਰ ਕੱਢਦੀ ਆ।
ਹਾਂਜੀ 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 ਹਾਂਜੀ, ਕੱਢਦੀ ਰਹੀ ਜੀ।
ਤੇ ਆਹ ਵਾਲੀ ਗਾਂ ਦੀ ਵੱਛੀ ਆ ਜਿਹੜੀ ਆਹ ਵਾਲੀ, ਤੇ ਆਪਾਂ ਅੱਛਾ ਮੂੰਹੋਂ ਚਾਰ ਦੰਦ ਆ ਤੇ ਦੋਵੇਂ ਆਪਾਂ ਮਾਵਾਂ ਧੀਆਂ ਦੇਖ ਸਕਦੇ ਆ ਕਿ ਇੱਕੋ ਜਿਹੀਆਂ ਹੀ ਜਿਹੜੀਆਂ ਹੋ ਗਈਆਂ ਵਾ।
ਆਹ ਵੱਛੀ ਜੀ, ਇਹ ਚਾਰ ਦੰਦ ਜੇ ਮੂੰਹ। ਹਾਂਜੀ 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 ਹਾਂਜੀ। ਬਹੁਤ ਠੰਡੀ ਵੱਛੀ ਵੀਰ ਜੀ।
ਤੇ ਇਹ ਵੀ ਇਹ ਵੀ ਚੰਗੇ ਟੀਕੇ ਦੀ ਜਾਪਦੀ ਆ।
ਹਾਂਜੀ ਹਾਂਜੀ। ਆ ਖੋਲੋ।
ਤੈਨੂੰ ਪਤਾ ਗਾਂ ਗਾਂ ਪਤਾ ਜੀ ਕਿਹੜਾ ਟੀਕਾ ਭਰਾਇਆ ਜੀ ਇਹਨੂੰ ਯਾਦ ਜੇ?
ਹਾਂਜੀ, ਇਹ ਵੀ ਇੱਥੇ ਸਟ੍ਰਾਈਕਰ ਤੇ ਬੁੱਲਦਾ ਜੀ।
ਅੱਛਾ, ਜਿਹੜਾ ਗਾਂ ਇਹਨੂੰ ਟੀਕਾ ਭਰਿਆ ਵਾ ਨਾ ਗਾਂ ਕਿਤੇ ਵੱਛੀ ਦੀ।
ਹਾਂਜੀ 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 ਹਾਂਜੀ। ਸੈਕਸਡ ਸੀਮਨ ਲੱਗਾ ਜੀ ਇਹਨੂੰ। ਹਾਂਜੀ, ਵੱਛੀ ਵਾਲਾ ਟੀਕਾ ਲੱਗਾ ਜੀ।
ਅੱਛਾ, ਵੱਛੀ ਵਾਲਾ ਟੀਕਾ ਭਰਾਇਆ, ਠੀਕ ਆ। ਤੇ ਇਹ ਇਹ ਪਹਿਲੇ ਸੂਏ ਉਤਰਾ ਕਿੰਨੇ ਕੁ ਦੁੱਧ ਤੇ ਚੱਲੀ ਜਾਊਗੀ?
ਖੋਲ ਦੋ, ਖੋਲ ਦੋ। ਇਹ ਉਮੀਦ ਤੇ ਪੱਚੀ ਤੀਹ ਕਿਲੋ ਦੀ ਜੀ।
ਅੱਛਾ, ਪੱਚੀ ਤੋਂ ਤੀਹ ਦੇ ਵਿੱਚ,
ਹੁਣ ਸੇਵਾ ਕਰੂ ਕੋਈ ਫੇਰ ਹੀ ਦੁੱਧ ਦੇਣਾ ਜੀ ਇਹਨਾਂ।
ਠੀਕ ਆ।
ਹਾਂਜੀ ਹਾਂਜੀ। ਅਜੇ ਪੰਜ ਚਾਰ ਦਿਨ ਬਾਕੀ ਸੂਣ ਦੇ ਜੀ।
ਤੋਰ ਤੋਂ ਇੱਕ ਵਾਰੀ
ਧਿਆਨ ਨਾਲ, ਧਿਆਨ ਨਾਲ।
ਹਫ਼ਤੇ ਦੇ ਲਾਗੇ ਬੰਨੇ ਖੜਦੀ ਹੈ, ਲੈ ਜਾਓ।
ਬਹੁਤ ਵੱਛੀ ਬਣੀ ਵੀਰ ਜੀ ਥੱਲੇ। ਟੱਕ ਤੋਰੀ ਲੱਗ ਫੜ ਕੇ।
ਥੋੜਾ ਡਰਦੀ ਡਰਦੀ ਜੀ, ਬਾਹਰ ਪੈਲੀਆਂ 'ਚ ਘਰ ਆ ਵੀਰ ਜੀ ਉਹਨਾਂ ਦਾ, ਤੇ ਬਾਹਰਲੇ ਪਸ਼ੂ ਉਹ ਬਾਹਰਲੇ ਬੰਦੇ ਤੋਂ ਕਈ ਵਾਰੀ ਪਸ਼ੂ ਡਰ ਜਾਂਦਾ।
ਆ ਘੱਟ ਨਿਕਲਦੀ ਹੈ ਨਾ ਬਾਹਰ।
ਫਾਰਮ ਵਾਲਾ ਹਿਸਾਬ ਹੀ ਆ ਇੱਕ ਹਿਸਾਬ ਦਾ ਵੀਰ ਜੀ ਉਹਨਾਂ ਦਾ, ਜਿਹੜੇ ਹਿਸਾਬ ਨਾਲ ਸਾਂਭ ਆ ਤੇ ਜਿਹੜੇ ਹਿਸਾਬ ਨਾਲ ਪਸ਼ੂ ਰੱਖੇ ਆ, ਚੰਗੇ ਰਿਕਾਰਡ ਵਾਲੇ ਪਸ਼ੂ ਆ ਜਿਹੜੇ ਸਾਰੇ।
ਤਿਆਰ ਹੋਣੀ। ਇਹ ਆ ਵੀ ਜੇ ਕਿਸੇ ਵੀਰ ਨੇ ਮੰਡੀ 'ਚ ਪਾਉਣੀ ਆ, ਉਹਦੇ ਲਈ ਚੰਗੀ। ਆਜੋ ਲੈ ਆਓ ਜੀ। ਕੱਦ ਕਾਠ ਪੱਖੋਂ ਚੰਗੀ ਆ। ਦੰਦ ਵਿਖਾ ਦੂਗੀ ਇਹ?
ਹਾਂ, ਵਿਖਾਊਗੀ ਜੀ।
ਦਿਖਾ ਦਿਓ ਇਹਦੇ ਦੰਦ।
ਆ
ਚਾਰ ਦੰਦ ਵੀਰ ਜੀ।
ਚੌਗੀ ਵੱਛੀ ਹੈ ਜੀ।
ਆਹ ਦੇਖ ਸਕਦੇ ਜੀ,
ਇਹ ਚੌਗੀ ਦੰਦੀਆਂ ਬਰਾਬਰ ਮੂੰਹ।
ਚੌਗੀ ਦੇ ਦੰਦ ਜਿਹੜੇ ਦਈ ਆ ਕਰਨ। ਤੇ ਬਾਕੀ ਚੰਗੀ ਜਵਾਨ ਆ, ਕੱਦ ਕਾਠ ਪੱਖੋਂ ਭਾਰੀ ਆ ਜਿਹੜੀ ਪੂਰੀ, ਸਾਂਭੀ ਸੁੰਭੀ ਚੰਗੀ ਆ। ਬੰਦ ਉੱਥੇ ਬੰਦ। ਬਾਕੀ ਹਵਾਨਾ ਗਾਂਹ ਨੂੰ ਵੀ ਚੰਗਾ ਭਰਨ ਦੀ ਆ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਭਰਨ ਦੀ ਆ। ਤੇ ਥਣ ਵੀ ਇਹਦੇ ਆਪਾਂ ਦੇਖ ਸਕਦੇ, ਗੁਲਾਬੀ ਰੰਗ ਦਾ ਥਣ ਆ ਤੇ ਚੰਗੇ ਗੈਪ ਤੇ ਥਣ ਆ ਜਿਹੜਾ। ਤੇ ਮੁੱਲ ਵੀਰ ਜੀ ਤੇਰਾ ਕੀ ਰੱਖਦੇ ਫਿਰ ਇਹਦਾ?
ਮੁੱਲ ਤੇ ਵੀਰ ਜੀ ਇਹਦਾ ਪਚਾਸੀ ਹਜ਼ਾਰ ਜੀ, ਸਤੱਤਰ ਹਜ਼ਾਰ ਦੀ ਜੈਸ ਨੂੰ ਦੇ ਦਾਂਗੇ ਵੀਰ ਜੀ।
ਅੱਛਾ ਅੱਛਾ, ਜਿਹੜੀ ਜੱਸ ਨੂੰ ਹੀ ਦੇਣੀ ਆ ਕਿ ਇਹ ਆ ਵੀ ਚਲੋ ਸਮਾਂ ਤੁਹਾਡਾ ਵੀ ਕੀਮਤੀ ਆ ਤੇ ਅਗਲੇ ਦਾ ਵੀ ਕੀਮਤੀ ਆ, ਤੇ ਇਹ ਜਿਹੜੇ ਲੈਣ ਦੇਣ ਵਾਲੇ ਮੁੱਲ ਹੀ ਆ ਕੇ।
ਹਾਂਜੀ ਵੀਰ ਜੀ, ਹਾਂਜੀ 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 ਵੀਰ ਜੀ, ਹਾਂਜੀ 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 ਵੀਰ ਜੀ, ਵੱਛੀ ਬੜੀ ਚੰਗੀ ਜੀ ਵੀਰ ਜੀ।
ਠੀਕ ਆ, ਸਤੱਤਰ ਹਜ਼ਾਰ ਦੀ ਜਿਹੜੀ ਦੇ ਦਿਓਗੇ।
ਹਾਂਜੀ, ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਬਾਕੀ ਇਹ ਆ ਵੀ ਚਲੋ ਚੋਗੀ ਹੋ ਗਈ ਤੇ ਛਿੱਗੀ ਦੇ ਦੰਦ ਜਿਹੜੇ ਇਹਨੇ ਪੁੱਟ ਲਏ ਆ, ਤੇ ਬਾਕੀ ਕੋਈ ਵੀਰ ਆਪਣੀ ਸਮਝਣਾ ਵੇਖ ਲਏ। ਤੇ ਇਹ ਆ ਵੀ ਸੋਹਣੀ ਵੈੜ ਤਿਆਰ ਹੁੰਦੀ ਆ। ਬਾਕੀ ਚਲੋ ਕੋਈ ਵੀਰ ਫੋਨ ਲਾਵੇ, ਮਾਨ ਤਾਨ ਥੋੜਾ ਪਤਾ ਮੌਕੇ ਤੇ ਜਿਹੜਾ ਹੋ ਹੀ ਜਾਊਗਾ, ਫਿਰ ਵੀ ਫੋਨ ਕੋਈ ਲਾਵੇ ਜ਼ਰੂਰ ਇੱਕ ਵਾਰੀ। ਤੇ ਹੁਣ ਜਿਹੜੀ ਆ ਜਿਹੜੀ ਜੇ ਇਹ ਘਰ ਦੀ ਕਿ ਲਿਆਂਦੀ ਜੇ?
ਇਹ ਹਾਂਜੀ, ਇਹ ਵੀਰ ਜੀ ਲਿਆਂਦੀ ਹੈ।
ਇਹ ਘਰ ਦੀ ਕਿ ਲਿਆਂਦੀ ਜੇ? ਅੱਛਾ, ਇਹ ਲਿਆਂਦੀ ਆ।
ਹਾਂਜੀ ਹਾਂਜੀ।
ਇਹਦਾ ਸੂਆ ਕਿੰਨਵਾਂ ਜੇ?
ਇਹਦਾ ਸੂਆ ਵੀਰ ਜੀ ਪਹਿਲਾ ਜੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ। ਕਿੰਨੇ ਸਾਂਭੀ ਨਹੀਂ, ਬੜੇ ਮਾੜੇ ਘਰੋਂ ਆਈ ਜੇ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਉਸ ਤਰ੍ਹਾਂ?
ਹਾਂਜੀ ਹਾਂਜੀ। ਇਹ ਚੌਦਾਂ ਪੰਦਰਾਂ ਕਿਲੋ ਨਹੀਂ ਮਰਜ਼ੀ ਵੀਰ ਜੀ ਇਹ ਵੀ।
ਠੀਕ ਹੈ,
ਹਾਂਜੀ ਹਾਂਜੀ। ਠੰਡੀ ਸੀਲ ਆ, ਜਿੱਦਾਂ ਮਰਜ਼ੀ ਬਹਿ ਜਾਓ, ਗੱਲ ਹੀ ਕੋਈ ਨਹੀਂ।
ਤੋਰੋ ਹਾਂ ਇੱਕ ਵਾਰੀ ਇਹਨਾਂ ਵੀ।
ਕਿੰਨੇ ਸਾਂਭ ਨਹੀਂ ਕੀਤੀ ਵੀਰ ਜੀ ਇਹ ਵੀ।
ਇਹ ਵੀ ਸਰੀਰ ਥੋੜ੍ਹੀ ਕੁ ਰੁੱਖੀ ਆ। ਚੌਦਾਂ ਪੰਦਰਾਂ ਲੀਟਰ ਦੇ ਕਰੀਬ ਦੁੱਧ ਜਿਹੜਾ ਇਹ ਵੀ ਕਹਿੰਦੇ ਕਿ ਕੱਢੀ ਜਾਊਗੀ। ਇਹ ਆ ਵੀ ਚਲੋ ਬਾਕੀ ਪਸ਼ੂ ਲਾਗੇ ਸੋਹਣੇ ਬੱਝੇ, ਉਹਦੇ ਕਰਕੇ ਇਹਦਾ ਥੋੜ੍ਹਾ ਜਿਹਾ ਰੰਗ ਫਿੱਕਾ ਲੱਗਦਾ। ਆਜੋ ਲੈ ਆਓ। ਇਹ ਆ ਵੀ ਅਜੇ ਸੂਣ ਚ ਦੇਣੇ ਖੜਦੀ ਆ।
ਤੇ ਇਹਦੇ ਵੀ ਆ ਥਣ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਵੀਰ ਜੀ ਮੁੱਲ ਤੇ ਚਾਲੀ ਹਜ਼ਾਰ ਰੁਪਈਆ ਜੀ, ਛੱਤੀ ਹਜ਼ਾਰ ਦੀ ਯੈਸ ਨੂੰ ਦੇ ਦਾਂਗੇ ਵੀਰ ਜੀ, ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਅੱਛਾ ਅੱਛਾ, ਛੱਤੀ ਹਜ਼ਾਰ ਦੀ ਦੇ ਦੋਗੇ। ਠੀਕ ਹੈ, ਚਲੋ
ਕੋਈ ਫੋਨ ਲਾਵੇ ਮੇਰਾ ਵੀਰ ਭਰਾ, ਕੋਈ ਨਹੀਂ, ਦੇ ਦਾਂਗੇ ਵੀਰ ਜੀ।
ਥੋੜ੍ਹੀ ਬਹੁਤਾ ਮਾਨਤਾ ਨਾ ਹੋਰ ਕਰ ਦੋਗੇ।
ਹਾਂਜੀ।
ਠੀਕ ਹੈ। ਤੇ ਆਹ ਗਾਂ ਘਰ ਦੀ?
ਇਹ ਗਾਂ ਵੀਰ ਜੀ ਘਰ ਦੀ ਆ, ਇਹ ਦੁੱਧ ਦੇ ਥੱਲੇ ਵੀਹ ਬਾਈ ਕਿਲੋ ਸੀ, ਤੇ ਜਿੱਦਣ ਦਾ ਬੱਚਾ ਮਰ ਗਿਆ ਡਿੰਗਦੀ ਉਦਣ ਦਾ।
ਅੱਛਾ, ਇਹ ਘਰ ਦੀ ਜਗ੍ਹਾ। ਅੱਛਾ ਅੱਛਾ
ਇਹਦੇ ਪੰਦਰਾਂ ਦਿਨ ਹੋ ਗਏ ਸੂਈ ਨੂੰ, ਤੇ ਪਰਸੋਂ ਚੌਥ ਦਾ ਬੱਚਾ ਮਰਿਆ ਜਿਹਦਾ ਵੱਛਾ ਸੀ ਮਗਰ ਇਹਦੇ।
ਅੱਛਾ
ਤੇ ਹੁਣ ਦੁੱਧ ਦੇ ਥੱਲੇ ਪੱਕਾ ਸਤਾਰਾਂ ਅਠਾਰਾਂ ਕਿਲੋ ਜੀ, ਸਤਾਰਾਂ ਕਿਲੋ ਪੱਕਾ ਲਾਓ ਵੀਰ ਜੀ ਤੁਸੀਂ।
ਅੱਛਾ, ਸਤਾਰਾਂ ਅਠਾਰਾਂ। ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ। ਬੱਚਾ ਨਹੀਂ ਇਹਦਾ ਕਹਿੰਦੇ ਵੀ ਹੋਣਾ ਹੈਗਾ। ਬਾਕੀ ਇਹ ਤੋਂ ਬਾਅਦ ਇੱਕ ਮੱਝ ਤੁਹਾਨੂੰ ਵਿਖਾਉਣੀ ਆ, ਉਹ ਵੀ ਜ਼ਰੂਰ ਵੇਖਿਓ। ਚੰਗੇ ਕਮਾਲ ਦੀ ਮੱਝ ਤੁਹਾਨੂੰ ਦਿਖਾਵਾਂਗੇ। ਸਤਾਰਾਂ ਅਠਾਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੁਣ ਹੈਗਾ ਇਹਦੇ ਕੋਲ। ਆ ਜਾਓ, ਲੈ ਆਓ ਜੀ। ਬਾਕੀ ਇਹ ਆ ਵੀ ਚਲੋ ਰੰਗ ਰੂਪ ਦੀ ਸੋਹਣੀ ਆ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ ਦੋਵਾਂ ਪਾਸੇ।
ਇਹਦਾ ਬੱਚਾ ਵੀ ਜੀ ਸਾਡੀ ਗਲਤੀ ਨਾਲ ਮਰਿਆ ਜੀ।
ਅੱਛਾ
ਇਹ ਬੱਚਾ ਦਾ ਮੱਝ ਲਾ ਕੇ ਬੰਨਤਾ ਤੇ ਇਹਨੇ ਸਿੰਗ ਚੜਾ ਲਿਆ ਸੀ, ਰਾਤ ਘਰ ਚਲ ਗਏ ਤੇ ਇਹਨੇ ਬੱਚਾ ਭੜਕਾਤਾ ਫਿਰ।
ਅੱਛਾ, ਠੀਕ ਆ।
ਉਹਦਾ ਹੈ ਠੰਡੀ ਸੀਲ ਆ ਜੀ, ਕੋਈ ਗੱਲ ਨਹੀਂ ਹੈਗੀ।
ਉਧਰ ਨਾ ਕਰੇ ਥਣ ਦਿਖਾ ਦਈਏ ਤੇ ਚੰਗੀ ਤਰ੍ਹਾਂ ਲੱਗੇ ਤਾਂ। ਆਹ ਦੇਖ ਸਕਦੇ ਜੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ ਤੇ ਬਾਕੀ ਥਣ ਵੀ ਚੰਗੇ ਗੈਪ ਤੇ ਤੇ ਦੂਰ ਦੂਰ ਜਿਹੜਾ ਥਣ ਲੱਗਾ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਜੇ ਵੀਰ ਜੀ ਬੱਚਾ ਹੁੰਦਾ ਫਿਰ ਤੇ ਸੱਤਰ ਪਝੱਤਰ ਹਜ਼ਾਰ ਦੀ ਸੀ ਗਾਈ, ਤੇ ਹੁਣ ਅਸੀਂ ਛਪੰਜਾ ਹਜ਼ਾਰ ਦੀ ਯੈਸ ਨੂੰ ਦੇ ਦਾਂਗੇ ਜੀ, ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਹਾਂਜੀ। ਅੱਛਾ, ਛਪੰਜਾ ਹਜ਼ਾਰ ਦੀ ਦੇ ਦੋਗੇ। ਚਲੋ ਬਾਕੀ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ ਮਾਨਤਾਨ।
ਕੋਈ ਨਹੀਂ ਵੀਰ ਜੀ, ਕਰ ਦਾਂਗੇ, ਕਰ ਦਾਂਗੇ।
ਠੀਕ ਹੈ।
ਆਹ ਮੱਝ
ਤੇ ਹੁਣ ਇੱਕ ਆਹ ਜਿਹੜੀ ਮੱਝ ਆ ਤੇ ਇਹ ਤੁਹਾਨੂੰ ਦਿਖਾਉਣੀ ਹੈ, ਚੰਗੀ ਸਾਂਭੀ ਆ, ਪੂਰੀ ਰਾਜੀ ਆ ਜਿਹੜੀ। ਆਹ ਥਣ ਤੇ ਦੇਖ ਸਕਦੇ, ਚੰਗੇ ਗੈਪ ਤੇ ਥਣ ਆ ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਦੱਸੀਏ ਵੀਰ ਜੀ ਇਹਦੇ ਬਾਰੇ ਫਿਰ।
ਇਹਦਾ ਵੀਰ ਜੀ ਤੀਜੇ ਸੂਏ ਸੂਣਾ ਜੇ ਇਹਨੇ ਐਤਕੀ।
ਅੱਛਾ, ਤੀਸਰਾ ਸੂਆ ਇਹਨੇ ਸੂਣਾ ਤੇ ਇਹਦੇ।
ਹਾਂਜੀ, ਤੇ ਜਿਹੜੇ ਦੂਸਰੇ ਸੂਏ ਨੇ ਸਤਾਰਾਂ ਅਠਾਰਾਂ ਕਿਲੋ ਦਿੱਤਾ ਜੀ, ਅਠਾਰਾਂ ਪਲੱਸ ਹੀ ਚੱਲੀ, ਅਠਾਰਾਂ ਤੋਂ ਘੱਟ ਨਹੀਂ ਚੱਲੀ।
ਅੱਛਾ, ਅਠਾਰਾਂ ਲੀਟਰ ਦੁੱਧ ਜਿਹੜਾ ਇਹਦਾ ਦੂਸਰੇ ਸੂਏ ਦਾ ਰਿਹਾ ਹੈ।
ਹਾਂਜੀ ਹਾਂਜੀ। ਤੇ ਹਾਂਜੀ, ਤੇ ਆਹ ਜਿਹੜੀ ਵੀਹ ਲੰਘੀ ਹੈ ਨਾ, ਇਹਨੂੰ ਨੌਵਾਂ ਮਹੀਨਾ ਲੱਗ ਗਿਆ ਜਾਂ ਵੀਹ ਦਾ।
ਠੀਕ। ਹਾਂਜੀ। ਅੱਛਾ, ਮਤਲਬ ਅਜੇ ਦੋ ਮਹੀਨੇ ਇਹਨੇ ਲੈ ਜਾਣੇ ਆ।
ਹਾਂਜੀ ਹਾਂਜੀ। ਦੋ ਮਹੀਨੇ ਤੋਂ ਘੱਟ ਹੀ ਦਿਨ ਚ, ਉਦਾਂ ਪੰਜ ਚਾਰ ਦਿਨ ਘੱਟ ਆ, ਇੱਕ ਮਹੀਨਾ ਵੀਹ ਪੰਜੀ ਦਿਨ ਲਾਵੇ ਕੋਈ, ਪੰਜ ਚਾਰ ਦਿਨ ਉੱਤੇ ਲੈ ਜਾਓ, ਵੱਖਰੀ ਗੱਲ ਜੀ।
ਅੱਛਾ, ਠੀਕ ਆ।
ਹਾਂਜੀ ਹਾਂਜੀ। ਹੈ ਬਹੁਤ ਚੰਗੀ ਮੱਝ, ਸੀਲ ਬੜੀ, ਜਿੱਦਾਂ ਮਰਜ਼ੀ ਚੋਲੋ।
ਠੀਕ ਆ। ਤੇ ਆ ਜਿਹੜੀ ਲਾਗੇ ਕੱਟੀ ਵੱਜੀ ਇਹਦੀ ਆ?
ਹਾਂਜੀ ਹਾਂਜੀ। ਉਹ ਕੱਟੀ ਇਹਦੀ ਜੀ, ਉਹ ਪਹਿਲੇ ਸੂਏ ਦੀ ਕੱਟੀ ਜੀ।
ਆ ਪਹਿਲੇ ਸੂਏ ਦੀ ਆ। ਆ ਦੇਖ ਸਕਦੇ, ਇਹੋ ਜਿਹੀਆਂ ਕੱਟੀਆਂ ਹੁੰਦੀਆਂ ਵਾ ਇਹਦੀਆਂ।
ਆ ਇਹਦੀ ਕੱਟੀ ਆ ਜਿਹੜੀ ਪਹਿਲੇ ਸੂਏ ਦੀ, ਤੇ ਇਹ ਵੀ ਪੂਰੀ ਜਵਾਨ ਆ ਜਿਹੜੀ। ਤੇ ਇਹ ਵੀ ਗੱਭਣ ਜੇ ਵੀਰ ਜੀ ਗਾੜੀ?
ਇਹ ਗੱਭਣ ਦੇ ਵਿੱਚ ਖੀਰੀ ਜੇ ਜੀ।
ਅੱਛਾ, ਖੀਰੀ ਗੱਭਣ ਹੋ ਗਈ ਆ ਜਿਹੜੀ।
ਹਾਂਜੀ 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 ਹਾਂਜੀ।
ਕਿੰਨੇ ਚਿਰ ਦੀ ਗੱਭਣ ਜੇ?
ਇਹ ਤਿੰਨਾਂ ਕੁ ਮਹੀਨੇ ਦੀ ਗੱਭਣ ਜੇ।
ਅੱਛਾ, ਤਿੰਨਾਂ ਮਹੀਨਿਆਂ ਦੀ ਗੱਭਣ ਆ।
ਹਾਂਜੀ
ਤੇ ਦੇਖ ਸਕਦੇ ਜੀ ਪੂਰੀ ਜਵਾਨ ਆ ਜਿਹੜੀ ਇਹ ਵੀ ਝੋਟੀ ਵੀ ਚੰਗੀ ਸਾਂਭੀ ਸੁੰਭੀ ਆ।
ਹਾਂਜੀ ਹਾਂਜੀ
ਉਸੇ ਮੱਝ ਦੀ ਜਿਹੜੀ ਆ ਪਹਿਲੇ ਸੂਏ ਦੀ ਕੱਟੀ ਆ ਜਿਹੜੀ ਹੈ।
ਹਾਂਜੀ ਹਾਂਜੀ ਹਾਂਜੀ।
ਬਾਕੀ ਇੱਥੋਂ ਪਤਾ ਲੱਗਦਾ ਵਾ ਸਾਂਭ ਦਾ ਵੀ ਤੇ ਨਾਲੇ ਪਤਾ ਲੱਗ ਜਾਂਦਾ ਰਿਕਾਰਡ ਦਾ ਵੀ। ਜੇ ਕੱਟੀ ਆਈ ਗਾਂ ਤੇ ਉਹਦੀ ਗਾਂ ਕੱਟੀ ਵੀ ਇਹੋ ਜਿਹੀ ਤਿਆਰ ਹੋਣੀ ਆ ਫਿਰ। ਠੀਕ ਹੈ ਜੀ। ਬਾਕੀ ਇੱਧਰ ਵੀ ਕੱਟੀਆਂ ਕੁੱਟੀਆਂ ਦਏ ਸਾਹਮਣੇ ਵੀ ਸਾਰੀਆਂ ਚੰਗੀਆਂ ਮੱਝਾਂ ਦੀਆਂ ਕੱਟੀਆਂ ਹੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ। ਬਾਕੀ ਆ ਮੱਝਾਂ ਸਾਰੀਆਂ ਜਿਹੜੀਆਂ ਵਾ ਆਪਣੇ ਕੋਲ ਚੰਗੇ ਦੁੱਧ ਵਾਲੀਆਂ। ਕਿੰਨੇ ਤੋਂ ਸ਼ੁਰੂ ਹੋ ਜਾਂਦੀ ਮੱਝ ਆਪਣੀ, ਕਿੰਨੇ ਕੁ ਦੁੱਧ ਤੋਂ
ਇਹ ਵੀਰ ਜੀ ਪੰਦਰਾਂ ਤੋਂ ਪਲੱਸ ਹੀ ਨੇ ਆਪਣੀ ਸਾਰੀਆਂ।
ਤੇ ਕਿੰਨੇ ਤੱਕਰ ਜਾਂਦੀਆਂ ਆਪਣੀਆਂ?
ਤੇ ਬਾਈ ਤੇਈ ਕਿਲੋ, ਉਹ ਪਰਲੀ ਮਹੀਂ ਬਾਈ ਤੇਈ ਕਿਲੋ ਤੱਕ ਜਾਂਦੀ ਜੀ।
ਅੱਛਾ, ਬਾਈ ਤੇਈ ਲੀਟਰ ਤੱਕਰ ਮੱਝਾਂ ਜਿਹੜੀਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ। ਇਹ ਵੀ ਬੜੀ ਮੱਝ ਚੰਗੀ ਜੀ
ਬਾਕੀ ਕੱਦ ਕਾਠ ਉਤਰੇ ਤਾਂ ਸਾਰੀਆਂ ਨਾਲੋਂ ਉੱਚਾ ਵਾ ਜਿੰਨੀਆਂ ਮੱਝਾਂ, ਭਾਰੀ ਆ ਮੱਝ ਪੂਰੀ। ਦੋ ਸੂਏ ਦੇ ਘਰੇ ਚੋਏ ਆ ਵੀਰ ਜੀ ਉਹਨਾਂ ਨੇ। ਅੱਜ ਲੈ ਆਓ ਜੀ। ਬਾਕੀ ਸਾਂਭ ਚੰਗੀ ਕਰੀਏ ਤੇ ਮੁੱਲ ਵੀ ਮੋੜਦੇ ਆ ਪਸ਼ੂ ਜਿਹੜੇ ਵੀ। ਲੈ ਜਾਓ ਜੀ, ਲੈ ਜਾਓ ਵੀਰ ਜੀ। ਬਾਕੀ ਇਹ ਆ ਵੀ ਹੈਗੀ ਪੂਰੀ ਜਵਾਨ ਆ, ਕੋਈ ਆਣ ਕੇ ਵੇਖੇ। ਬਾਕੀ ਖੜੇ ਕੋਈ ਸਾਂਭ ਵਾਲਾ।
ਹੈ ਵੀਰ ਜੀ, ਠੰਡੀ ਠੁੰਡੀ ਭਾਵੇਂ ਇਦਾਂ ਹੀ ਹੁਣੇ ਪੈ ਜਾਓ ਭਾਵੇਂ ਮੇਰੇ ਥੱਲੇ।
ਠੀਕ ਆ, ਜਿੰਨੇ ਗਾਂ ਵੀ ਸਾਂਭਣੀਆਂ ਵਾ, ਕਿਉਂਕਿ ਇੱਥੇ ਵੀਰ ਜੀ ਉਹਨਾਂ ਦੀ ਸਾਂਭ ਪੂਰੀ ਆ।
ਟੀਕਾ ਵੀ ਵੀਰ ਜੀ ਇਹਨੂੰ ਚੰਗਾ ਲੱਗਾ ਜੀ।
ਕਿਹੜਾ ਟੀਕਾ ਭਰਾਇਆ ਜੀ ਇਹਨੂੰ?
ਇਹਨੂੰ ਕੋਹੀ ਨੂਰ ਦਾ ਲੱਗਾ ਜੀ, ਮੇਰੇ ਕੋਲ ਹੈਗਾ ਟੀਕੇ ਦਾ ਵੀ ਹੈਗਾ ਜੀ, ਛਿੱਕਾ ਜਿਹੜਾ ਹੁੰਦਾ ਜੀ।
ਅੱਛਾ, ਸਟ੍ਰੋ ਪਿਆ ਵਾ ਜਿਹੜਾ ਤੁਹਾਡੇ ਕੋਲ।
ਹਾਂਜੀ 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 ਪਿਆ ਜੀ।
ਠੀਕ ਆ, ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਫੋਨ ਤੇ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰ ਲਓ।
ਹਾਂਜੀ, ਫੋਨ ਤੇ ਕਰਾਂਗੇ।
ਇਹ ਆ ਵੀ ਚਲੋ ਹੁਣ ਇਹ ਕਿਸੇ ਵੀਰ ਨੇ ਸਾਂਭਣੀ ਆ ਤੇ ਇਹਦਾ ਮੁੱਲ ਉਸ ਹਿਸਾਬ ਨਾਲ ਹੋ ਜਾਊਗਾ, ਤੇ ਜੇ ਤਿਆਰ ਦਾ ਮੁੱਲ ਫਿਰ ਹੋਰ ਹਿਸਾਬ ਨਾਲ ਹੋ ਜਾਂਦਾ।
ਹਾਂਜੀ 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 ਵੀਰ ਜੀ, ਕੋਈ ਨਹੀਂ, ਉਸ ਹਿਸਾਬ ਨਾਲ ਕਰ ਦਾਂਗੇ। ਹਾਂਜੀ ਹਾਂਜੀ।
ਪਰ ਇਹ ਆ ਵੀ ਕੋਈ ਜਿਹੜਾ ਵੀਰ ਸ਼ੌਕੀਨ ਆ ਆਣ ਕੇ ਵੇਖੇ ਜ਼ਰੂਰ ਇੱਕ ਵਾਰੀ।
ਆਹ ਵੇਖੋ ਪਿੰਡ ਦੇ ਵਿੱਚ ਨਾੜਾਂ ਵੇਖੋ ਇਹਦੇ ਪਿੰਡ ਦੇ।
ਪੂਰੇ ਸਰੀਰ ਤੇ ਬਰੀਕ ਬਰੀਕ ਨਾੜਾਂ ਆ ਤੇ ਪੂਰੀ ਰਾਜੀ। ਜੇ ਕਿਸੇ ਵੀਰ ਨੇ ਮੰਡੀ ਵੀ ਪਾਉਣੀ ਆ, ਵਿਸਾਖੀ ਮੰਡੀ, ਉਹ ਵੀ ਪੈ ਜਾਣੀ ਆ ਤੇ ਚੰਗੇ ਰਿਕਾਰਡ ਵਾਲੀ। ਹੁਣ ਆਪਾਂ ਦੇਖ ਸਕਦੇ ਆ ਹਵਾਨਾ ਪਿੱਛੇ ਤੋਂ ਲੈ ਕੇ ਤੇ ਗਾਂਹ ਤੱਕ ਚੰਗਾ ਹਵਾਨਾ ਭਰਨਾ ਆ ਇਹਨੇ।
ਪਿੰਡ ਨੂੰ ਵੀਰ ਜੀ ਲੱਥਾਂ ਡਬਲ।
ਠੀਕ ਹੈ ਜੀ। ਤੇ ਬਾਕੀ ਬਸ ਇਹੀ ਆ।
ਹਾਂਜੀ ਵੀਰ ਜੀ, ਇਹੀ ਜੀ।
ਠੀਕ ਹੈ। ਤੇ ਬਾਕੀ ਇਹ ਆ ਵੀ ਚਲੋ ਕੋਈ ਤਸੱਲੀ ਕਰਕੇ ਨਾ ਪਾਸ ਕਰਕੇ ਲੈ ਜਾ।
ਹਾਂਜੀ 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 ਵੀਰ, ਜਿੱਦਾਂ ਮਰਜ਼ੀ ਲੈ ਜਾਏ ਕੋਈ।
ਥਣ ਥੁਣ ਓਕੇ ਹੀ ਆ ਸਾਰੀਆਂ ਦੇ?
ਸਾਰੀਆਂ ਦੇ ਵੀਰ ਜੀ ਥਣਾਂ ਦੀ ਆਪਣੀ ਗਰੰਟੀ ਹੋਊ ਵੀਰ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਇੱਥੇ ਆਓ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਾਸ ਕਰਕੇ ਤਸੱਲੀ ਕਰਕੇ ਤੇ ਵੇਖ ਚਾਖ ਕੇ ਫੇਰ ਹੀ ਪਸ਼ੂ ਖਰੀਦੋ ਜੀ।